9 ਤਰੀਕ ਦੀ ਰਾਤ ਜਿਹੜਾ ਪਿੰਡ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਜਿਹੜੇ ਆਂਢੀ ਗੁਆਂਢੀ ਸੀਗੇ, ਉਹਨਾਂ ਦੇ ਸੱਤ ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀਗੀ, ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹ ਇਨਵੋਲਵ ਸੀਗੇ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨੇਹੀਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ under 326G of BNS and other relevant section of BNS। ਇਸ ਮੁਕੱਦਮਾ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਤਕਰੀਬਨ 17 ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ। ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮਾ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਸੀਆਈਏ, ਡੀਐਸਪੀ ਭੁੱਚੋ, ਐਸਐਚਓ ਨੇਹੀਆਂਵਾਲਾ, ਚੌਕੀ ਇੰਚਾਰਜ ਗੋਨਿਆਣਾ ਦੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ, ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ, ਇਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ, ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਨੂੰ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁੱਖ ਦੋਸ਼ੀ ਰਮਿੰਦਰ ਸਿੰਘ, ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ। ਸੋ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਸਾਡੀਆਂ ਰੇਡ ਕਰ ਰਹੀਆਂ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਅਸੀਂ ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕਰ ਲਵਾਂਗੇ। ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ। ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕੱਦਮਾ ਸੀਗਾ 326G ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ, ਹੁਣ ਅਸੀਂ ਕੱਲ੍ਹ ਜਿਹੜੇ ਇਸ ਮੁਕੱਦਮੇ ਦੇ ਵਿੱਚ 100 ਜਿਹੜੇ 307 ਜਿਵੇਂ ਆਈਪੀਸੀ ਦੇ ਰੈਲੇਵੈਂਟ ਸੈਕਸ਼ਨ ਬੀਐਨਐਸ ਹੈਗੇ, ਅਸੀਂ ਉਹ ਵਾਧਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਆ।
ਰਵਿੰਦਰ ਸਿੰਘ ਦੇ ਉੱਤੇ ਸਰ, ਜਿਵੇਂ ਕਿ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅੱਗ ਲਗਾਈ, ਕੀ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਐਨਡੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ?
ਨਹੀਂ, ਉਹਦੇ ਉੱਪਰ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ, ਬਟ ਹਾਂ ਉਹਦੇ ਕੋਲੋਂ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ ਸੀਗਾ 2023 ਦੇ ਵਿੱਚ, ਉਸ ਸੰਬੰਧ ਦੇ ਵਿੱਚ ਮੁਕੱਦਮਾ ਇੱਕ ਦਰਜ ਹੈ ਤੇ ਐਨਡੀਪੀਐਸ ਦਾ ਜਿਹੜਾ ਫਰਦਰ ਕੋਈ ਮੁਕੱਦਮਾ ਤਾਂ ਦਰਜ ਨਹੀਂ ਹੈਗਾ, ਬਟ ਫਿਰ ਵੀ ਕੋਈ ਐਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ ਉਹਦੇ ਵਿੱਚ ਕੁਝ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ, ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰਾਂਗੇ। ਜਦੋਂ ਅਸੀਂ ਗ੍ਰਿਫਤਾਰੀ ਹੋਊਗੀ ਤਾਂ ਡੈਫੀਨੇਟਲੀ ਇਸ ਚੀਜ਼ ਨੂੰ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ।
ਕੀ
ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕਾਰਨ ਕੀ ਲੱਗਿਆ ਲੜਾਈ ਦਾ, ਕੀ ਜਿਹੜਾ ਮੁੱਢਲੀ?
ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਹਦੀ ਤੇ ਰਮਿੰਦਰ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ, ਜਿਹੜਾ ਕਿ ਜਸਪ੍ਰੀਤ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਨ ਤੋਂ ਰੋਕਦਾ ਸੀਗਾ ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ।
ਸਰ, ਕੁੱਲ
ਪਹਿਲਾਂ ਜਿਹੜੀ ਇਹ 5 ਵਜੇ ਦੇ ਕਰੀਬ ਜਿਹੜੀ ਹੈਗੀ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੇ ਹੈ, ਹਮਲਾ ਕੀਤਾ ਗਿਆ ਸੀ, ਭੰਨਤੋੜ ਕੀਤੀ ਗਈ ਸੀਗੀ, ਜਿਹਦੀ ਕੋਈ ਉਹਨਾਂ ਨੇ ਕੰਪਲੇਂਟ ਨਹੀਂ ਦਾਇਰ ਨਹੀਂ ਕੀਤੀ, ਬਟ ਉਹਨਾਂ ਨੇ ਆਪਣੇ ਬੰਦੇ ਮਿਲਾ ਕੇ ਜਿਹੜੇ ਹੈਗੇ ਰਾਤ ਨੂੰ ਇਹਨਾਂ ਦੇ ਘਰ ਅਟੈਕ ਕਰ ਦਿੱਤਾ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ।
You mean say that ਕਿ ਉਹਨੇ ਬਦਲਾ ਲਿੱਤਾ?
ਕਾਈਂਡ ਆਫ ਇਦਾਂ ਦਾ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਹੈ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ, ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਅਸੀਂ ਇਹਨੂੰ ਨਸ਼ਾ ਕਰਦਾ ਸੀ, ਵੇਚਦਾ ਸੀਗਾ, ਅਸੀਂ ਕਰਨ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਂਦਾ ਸੀਗਾ। ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜੀ ਇਹ ਕਈ ਚੀਜ਼ਾਂ ਜਿਹੜੀਆਂ ਕਲੀਅਰ ਹੋਣਗੀਆਂ, ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ।
ਸਰ, ਕੁੱਲ ਕਿੰਨੇ ਘਰਾਂ ਨੂੰ ਅੱਗ ਲਗਾਈ ਸੀ?
ਕਿੰਨੇ ਵਿਅਕਤੀ ਇਨਵੋਲਵ ਹੈ ਇਸ ਸਾਰੇ ਕੇਸ ਦੇ?